ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਪਿਛਲੇ ਕੁਝ ਦਿਨਾਂ ਤੋਂ ਜੋ ਪੰਜਾਬ 'ਚ ਵਰਤਾਂਤ ਵਰਤਿਆ, ਉਸ ਤੇ ਦਾਸ ਕੁਝ ਕਹਿਣਾ ਚਾਹੁੰਦਾ ਕਿ ਜਿਵੇਂ ਇੱਕ ਕੋਈ ਕਾਕਾ ਭਾਨਾ ਸਿੱਧੂ, ਜਿਸ ਨੂੰ ਪੰਜਾਬ ਸਰਕਾਰ ਨੇ ਚੁੱਕ ਕੇ ਅੰਦਰ ਸੁੱਟਿਆ ਸੀ, ਮੈਂ ਤਾਂ ਪਹਿਲਾਂ ਉਸ ਦੇ ਪਰਿਵਾਰ ਨੂੰ ਬੜੀ ਵਧਾਈ ਦਿੰਦਾ ਕਿ ਤੁਹਾਡਾ ਪੁੱਤ ਛੁੱਟ ਕੇ ਘਰ ਆ ਗਿਆ। ਤੇ ਨਾਲ ਇਹ ਗੱਲ ਵੀ ਪੱਕੀ ਹੈ ਕਿ ਤੁਸੀਂ ਬੜੇ ਖੁਸ਼ਕਿਸਮਤ ਜੇ ਕਿ ਤੁਹਾਡਾ ਪੁੱਤ ਜਿਹੜਾ ਸੀ Amritdhaari ਨਹੀਂ ਸੀ, ਉਹ ਕੇਸਾਧਾਰੀ ਨਹੀਂ ਸੀ। ਜੇ ਉਹ ਕੇਸਾਧਾਰੀ Amritdhari Singh ਹੁੰਦਾ ਤੇ ਉਹਨੂੰ ਵੀ ਇਸ ਪੰਜਾਬ ਦੀ ਸਰਕਾਰ ਨੇ ਫੜ ਕੇ ਕਿਸੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੁੱਟ ਦੇਣਾ ਸੀ, NSA ਜੁਆਪਾ ਉੱਤੇ ਲਾ ਦੇਣਾ ਸੀ। ਇਸ ਕਰਕੇ ਤੁਸੀਂ ਵਧਾਈ ਦੇ ਪਾਤਰ ਜੇ। ਤੇ ਨਾਲ ਦੇ ਨਾਲ ਮੈਂ ਪੰਜਾਬ ਸਰਕਾਰ ਨੂੰ ਇਹ ਅਪੀਲ ਕਰਦਾ ਹਾਂ ਕਿ ਤੁਹਾਡਾ ਮਿਸ਼ਨ ਅਜੇ ਪੂਰਾ ਨਹੀਂ ਹੋਇਆ। ਅਜੇ ਬੜੇ ਜ਼ਿਆਦਾ Amritdhaari ਨੌਜਵਾਨ ਸਿੰਘ ਪੰਜਾਬ 'ਚ ਰਹਿੰਦੇ ਨੇ, ਜਿਨ੍ਹਾਂ 'ਚੋਂ ਦਾਸ ਵੀ ਇੱਕ ਆ। ਤੇ ਮੈਂ ਤੁਹਾਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਛੇਤੀ ਕਰੋ, ਅਸੀਂ ਤੁਹਾਨੂੰ ਲਿਸਟ ਵੀ ਭੇਜ ਦਿੰਦੇ ਹਾਂ। ਹੋਰ ਸਿੰਘਾਂ ਨੂੰ ਮੈਂ ਬੇਨਤੀ ਕਰਦਾ ਵੀ ਭਗਵੰਤ ਮਾਨ ਨੂੰ ਇਹਦੇ ਨਿੱਜੀ ਪੇਜ ਦੇ ਉੱਤੇ ਮੈਂਸ਼ਨ ਕਰਕੇ ਆਪਣੀਆਂ ਫੋਟੋਆਂ ਪਾਓ, ਵੀਡੀਓ ਬਣਾ ਕੇ ਪਾਓ ਵੀ ਮੈਂ ਵੀ Amritdhaari ਹਾਂ, ਮੇਰੇ ਤੇ ਵੀ ਜੁਆਪਾ ਲਾਇਆ ਜਾਵੇ, ਤਾਂ ਹੋ ਸਕਦਾ ਵੀ ਸ਼ਾਇਦ ਇਹਨਾਂ ਨੂੰ ਸ਼ਰਮ ਆ ਜਾਵੇ। ਕਿਤੇ ਲੱਗਦਾ ਤੇ ਨਹੀਂ, ਪਰ ਇਹ ਉਮੀਦ ਕੀਤੀ ਜਾ ਸਕਦੀ ਵੀ ਕਿਤੇ ਕੋਈ ਪੰਜਾਬ ਦਾ ਕੋਈ ਖਾਧਾ ਹੋਇਆ ਅੰਨ, ਪੰਜਾਬ ਦੀ ਇਸ ਹਵਾ 'ਚ ਲਏ ਹੋਏ ਸਾਹਾਂ ਦੀ ਕੋਈ, ਕਿਉਂਕਿ ਸਾਡੇ ਬਜ਼ੁਰਗ ਕਹਿੰਦੇ ਸੀ ਵੀ ਇਹ ਗੈਰਤਮੰਦਾਂ ਦੀ ਧਰਤੀ ਆ, ਸ਼ਾਇਦ ਕੋਈ ਗੈਰਤਮੰਦ ਉੱਠ ਪਵੇ ਇਸ ਸਰਕਾਰ ਚੋਂ ਵੀ, ਵੀ ਉਹਨੂੰ ਚੇਤਾ ਆਵੇ ਸਾਡੇ ਆਪਣੇ ਨੇ, ਬੇਗਾਨੇ ਨਹੀਂ। ਸੋ ਇਹ ਬੇਨਤੀਆਂ ਜ਼ਰੂਰ ਸਾਰੀ ਕੌਮ ਪ੍ਰਵਾਨ ਕਰੇ। ਉੱਥੇ ਨਾਲ ਦੇ ਨਾਲ ਫਿਰ ਮੈਂ ਚੇਤਾ ਦਵਾਵਾਂ ਕਿ ਮੈਂ ਵੀ Amritdhaari ਹਾਂ ਤੇ ਭਗਵੰਤ ਮਾਨ ਸਾਹਿਬ, ਤੁਹਾਨੂੰ ਖਿਆਲ ਰੱਖਣਾ ਚਾਹੀਦਾ, ਜੇ Amritdhaari ਬਹੁਤ ਜ਼ਿਆਦਾ ਪਏ ਨੇ, ਤੁਸੀਂ ਆਪਣਾ ਮਿਸ਼ਨ ਜਾਰੀ ਰੱਖੋ, ਕਿਉਂਕਿ ਤੁਹਾਡਾ ਮਨੋਰਥ ਇਹ ਆ ਵੀ ਪੰਜਾਬ ਦੇ ਵਿੱਚੋਂ Amritdhaari ਨੌਜਵਾਨ ਜਿਹੜੇ ਨਸ਼ਿਆਂ ਨੂੰ ਛਡਾਉਣ ਦੀ ਗੱਲ ਕਰਦੇ, ਉਹ ਰਹਿਣ ਨਹੀਂ ਦੇਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।